DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। Punjab ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ, ਤਾਂ ਤਮਾਮ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਦੇ ਵੱਲੋਂ ਆਪੋ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ। ਹਾਲਾਂਕਿ ਇਸ ਵਾਰ ਜਿਹੜਾ ਕਿ ਪੰਚਾਇਤੀ ਚੋਣਾਂ ਨੇ ਉਹ ਕਿਸੇ ਸਿੰਬਲ ਤੇ ਨਹੀਂ ਲੜੀਆਂ ਜਾ ਰਹੀਆਂ, ਫ੍ਰੀ ਸਿੰਬਲ ਤੇ ਲੜੀਆਂ ਜਾ ਰਹੀਆਂ ਨੇ, ਪਰ ਫਿਰ ਵੀ ਸਿਆਸੀ ਪਾਰਟੀਆਂ ਦੇ ਆਗੂਆਂ ਦਾ ਜਿਹੜਾ ਕਿ ਜ਼ੋਰ ਹੈ ਉਹ ਲੱਗਿਆ ਹੋਇਆ ਹੈ। ਤਾਂ ਜ਼ਿਆਦਾ ਜਿਹੜਾ ਕਿ ਹੰਗਾਮਾ ਇਸ ਵਾਰ ਦੇਖਣ ਨੂੰ ਮਿਲ ਰਿਹਾ ਉਹ NOC ਅਤੇ ਚੁੱਲ੍ਹਾ ਟੈਕਸ ਦਾ ਜਿਹੜਾ ਕਿ ਨਾ ਦੇਣ ਦੀ ਬਜਾਏ ਲੋਕਾਂ ਨੂੰ ਖੱਜਲ ਖੁਆਰੀ ਕਰਨ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੀਆਂ ਵੀ ਜਿਹੜੀਆਂ ਕਿ ਬਹੁਤ ਸਾਰੀਆਂ ਸ਼ਿਕਾਇਤਾਂ ਦੇਖਣ ਨੂੰ ਮਿਲੀਆਂ ਨੇ। ਬਹੁਤ ਸਾਰੇ ਵਿਰੋਧੀ ਧਿਰ ਦੇ ਆਗੂ ਨੇ ਜਿਹੜੇ ਕਿ ਸੱਤਾ ਧਿਰ ਤੇ ਇਲਜ਼ਾਮ ਲਗਾ ਰਹੇ ਨੇ ਕਿ ਧੱਕੇਸ਼ਾਹੀ ਜਿਹੜੀ ਕੀਤੀ ਜਾ ਰਹੀ ਹੈ। ਤਾਂ ਮੇਰੇ ਨਾਲ ਬਲਾਕ 2 ਦੇ BDPO Baljit Singh Bagga ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬੱਗਾ ਜੀ, ਸਭ ਤੋਂ ਵੱਡਾ ਬਲਾਕ ਹੈ ਤੁਹਾਡਾ ਤਕਰੀਬਨ। ਸਭ ਤੋਂ ਪਹਿਲਾਂ ਮੇਰਾ ਇਹੀ ਸਵਾਲ ਆ ਵੀ ਬਹੁਤ ਸਾਰੇ ਹੰਗਾਮੇ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਵਿਰੋਧੀ ਪਾਰਟੀਆਂ ਇਲਜ਼ਾਮ ਲਾ ਰਹੇ ਨੇ ਕਿ ਚੁੱਲ੍ਹਾ ਟੈਕਸ ਤੇ NOC ਜਿਹੜੀਆਂ ਨੇ ਉਹ BDPO ਦਫ਼ਤਰ ਦੇ ਵੱਲੋਂ ਨਹੀਂ ਦਿੱਤੀਆਂ ਜਾ ਰਹੀਆਂ। ਤੁਹਾਡੇ ਬਲਾਕ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ ਜੀ, ਸਾਡੇ ਬਲਾਕ ਦੇ ਵਿੱਚ ਕੁੱਲ 160 ਪਿੰਡ ਆ ਜੀ। 160 ਪਿੰਡਾਂ ਦੇ ਵਿੱਚ 1020 ਪੰਚਾਂ ਦੀਆਂ ਸੀਟਾਂ ਦੀ ਚੋਣ ਹੋਣੀ ਹੈ ਤੇ 160 ਸਰਪੰਚ ਬਣਨੇ ਆ। ਤੇ ਸਾਨੂੰ ਅੱਜ 4 ਤਰੀਕ ਲਾ ਲਓ ਹਿਸਾਬ ਵੀ ਤਕਰੀਬਨ 2 ਵੱਜ ਗਏ ਆ। ਅਸੀਂ ਸਾਰਾ ਜਿੰਨੇ NOC ਜਾਰੀ ਕਰਨੇ ਸੀ, ਅਸੀਂ ਸਾਰੇ 100% NOC ਜਾਰੀ ਕਰ ਚੁੱਕੇ ਹਾਂ। ਤੁਸੀਂ ਬਾਹਰ ਲੋਕਾਂ ਤੋਂ ਪੁੱਛ ਸਕਦੇ ਆ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਤੋਂ ਪੁੱਛ ਸਕਦੇ ਹੋ। ਅਸੀਂ ਇੱਕ ਵੀ ਬੰਦੇ ਨੂੰ ਚੁੱਲ੍ਹਾ ਟੈਕਸ ਦੇ NOC ਤੋਂ ਨਹੀਂ ਮੋੜਿਆ। ਸਾਨੂੰ ਸਾਡੇ ਹਲਕੇ ਦੇ ਜਿਹੜੇ MLA ਆ ਔਰ ਮੰਤਰੀ ਆ, ਮਾਲ ਮੰਤਰੀ, ਉਹਨਾਂ ਵੱਲੋਂ ਸਖਤ ਹਦਾਇਤ ਸੀ ਵੀ ਅਸੀਂ ਆਪਦੇ ਬਲਾਕ ਦੇ ਵਿੱਚ, ਸਾਡਾ ਹਲਕਾ ਸਾਹਨੇਵਾਲ ਜਿਹੜਾ ਪੈਂਦਾ ਬਲਾਕ 2 ਨੂੰ, ਵੀ ਕਿਸੇ ਨੂੰ ਵੀ ਮਨ੍ਹਾ ਨਹੀਂ ਕਰਨਾ NOC ਤੋਂ ਤੇ ਨਾ ਆਪਾਂ ਕਿਸੇ ਨੂੰ ਮਨ੍ਹਾ ਕਰਨਾ ਵੀ ਅਸੀਂ ਚੁੱਲ੍ਹਾ ਟੈਕਸ ਨਹੀਂ ਦੇਣਾ। ਉਹਨਾਂ ਦੀਆਂ ਸਖਤ ਹਦਾਇਤਾਂ ਸੀਗੀਆਂ ਸਾਰੇ ਸਟਾਫ ਨੂੰ। ਉਹਦੇ ਨਾਲ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਤੇ ਸਾਡੇ SDM ਸਾਹਿਬ ਵੱਲੋਂ ਵੀ ਹਦਾਇਤ ਸੀ ਸਾਨੂੰ ਸਖਤ ਵੀ ਲੋਕਾਂ ਦਾ ਜਿਹੜਾ ਕਿਸੇ ਨੂੰ ਕੋਈ ਖੱਜਲ ਖੁਆਰ ਨਹੀਂ ਹੋਣੇ ਚਾਹੀਦੇ, ਸਭ ਨੂੰ ਜਿਹੜੇ ਯੋਗ ਆ ਉਹਨਾਂ ਨੂੰ ਤੁਸੀਂ NOC ਤੇ ਚੁੱਲ੍ਹਾ ਟੈਕਸ ਜਾਰੀ ਕਰੋ। ਤੇ ਅਸੀਂ ਅੱਜ ਤੱਕ ਲਗਭਗ 4100 NOC ਜਾਰੀ ਕਰ ਚੁੱਕੇ ਹਾਂ ਔਰ ਲਗਭਗ 1200 ਦੇ ਕਰੀਬ ਅਸੀਂ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਜਿਹੜੀਆਂ ਉਹ ਕੱਟ ਚੁੱਕੇ ਹਾਂ। ਤੁਹਾਨੂੰ ਇੱਕ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਇਹ ਨਹੀਂ ਕਹਿ ਸਕਦਾ ਵੀ ਲੁਧਿਆਣਾ 2 ਦੇ ਵਿੱਚੋਂ ਅਸੀਂ ਨਿਰਾਸ਼ ਪਰਤੇ ਹਾਂ। ਮੇਰਾ ਚੈਲੰਜ ਆ ਜੀ ਇਹ, ਠੀਕ ਹੈ ਜੀ, ਮੇਰਾ ਚੈਲੰਜ ਆ ਵੀ ਇੱਕ ਵੀ ਬੰਦਾ ਤੁਹਾਨੂੰ ਕਹਿ ਦੇ ਵੀ ਸਾਨੂੰ BDPO ਦਫ਼ਤਰ 2 ਦੇ ਵਿੱਚੋਂ ਵੀ ਅਸੀਂ ਨਿਰਾਸ਼ ਮੁੜੇ ਹਾਂ ਤੇ ਸਾਡੇ ਨਾਲ ਧੱਕਾ ਹੋਇਆ। ਬਿਲਕੁਲ ਧੱਕਾ ਨਹੀਂ ਹੋਇਆ। ਅਸੀਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਪ੍ਰੋਸੈਸ ਆ ਪੌੜੀ ਦਰ ਪੌੜੀ ਅਸੀਂ ਕਰ ਰਹੇ ਹਾਂ ਤੇ ਹੁਣ ਜੋ ਵੀ ਹੈਗਾ ਨੋਮੀਨੇਸ਼ਨ ਦਾਖਲ ਹੋਣੇ ਆ, ਅੱਜ 4-3 ਵਜੇ ਤੱਕ ਹੋਣੇ ਆ ਤੇ ਅਗਲਾ ਕੰਮ ਜਿਹੜਾ ਹੈਗਾ ਉਹ ਆਰਓਜ਼ ਦਾ ਹੈਗਾ। ਸਾਡਾ ਕੰਮ ਤਕਰੀਬਨ ਖਤਮ ਹੋ ਗਿਆ ਜੀ।
ਬਲਜੀਤ ਜੀ, ਪਿਛਲੇ ਦਿਨੋਂ ਲੁਧਿਆਣੇ ਦੀ ਵੀਡੀਓ ਕੁਝ ਵਾਇਰਲ ਹੋਈਆਂ ਨੇ, ਉਹ ਕਿੱਥੇ ਦੀ ਸੀਗੀਆਂ?
ਨਹੀਂ, ਦੇਖੋ, ਸਾਡੀ ਤਾਂ ਲੁਧਿਆਣਾ 2 ਦੀ ਵੀਡੀਓ ਕੋਈ ਵਾਇਰਲ ਨਹੀਂ ਹੋਈ, ਸਾਡਾ ਕੋਈ ਸੰਬੰਧ ਨਹੀਂ। ਵੀਡੀਓ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਇੰਨਾ ਬਿਜੀ ਸੀ, ਸਾਰਾ ਸਟਾਫ ਸਾਡਾ ਇੰਨਾ ਬਿਜੀ ਸੀਗਾ ਵੀ ਅਸੀਂ ਨਾ ਤਾਂ ਫੇਸਬੁੱਕ ਹੀ ਵੇਖੀ ਹੈ, ਨਾ ਹੀ ਅਖਬਾਰ ਪੜ੍ਹ ਸਕੇ ਹਾਂ। ਸਾਡਾ ਸਿਰਫ ਧਿਆਨ ਆਪਦੇ ਕੰਮ ਵੱਲ ਸੀ। ਅਸੀਂ ਸਵੇਰੋਂ 8 ਵਜੇ ਆ ਜਾਂਦੇ ਸੀ, ਰਾਤ ਨੂੰ ਅਸੀਂ 11, 11:30 ਵਜੇ ਤੱਕ ਦਫ਼ਤਰ 'ਚ ਰਹਿੰਦੇ ਸੀ ਔਰ ਅਸੀਂ ਛੁੱਟੀਆਂ ਦੇ ਵਿੱਚ ਵੀ ਦਫ਼ਤਰ ਸੀ ਜਿਹੜਾ 2 ਅਕਤੂਬਰ ਗਾਂਧੀ ਜਯੰਤੀ ਤੋਂ ਲੈ ਕੇ ਅਗਲੇ ਦਿਨ ਛੁੱਟੀ ਸੀ 3 ਅਕਤੂਬਰ ਦੀ, ਅਸੀਂ ਉਹ ਛੁੱਟੀ ਦੇ ਵਿੱਚ ਵੀ ਦਫ਼ਤਰ ਰਾਤ ਤੱਕ ਲਾਇਆ। ਰਾਤ ਤੱਕ ਦਫ਼ਤਰ ਲਾਉਣ ਦਾ ਕਰਕੇ ਹੀ ਅਸੀਂ ਐਡੇ ਵੱਡੇ ਬਲਾਕ ਨੂੰ ਕਵਰ ਕਰ ਚੁੱਕੇ ਹਾਂ, ਕਿਉਂਕਿ ਜਿਹੜਾ ਸਾਡਾ ਬਲਾਕ ਆ ਲੁਧਿਆਣਾ 2, ਇਹ ਲੁਧਿਆਣੇ ਜ਼ਿਲ੍ਹੇ ਦੇ 13 ਬਲਾਕਾਂ ਦੇ ਵਿੱਚੋਂ ਸਭ ਤੋਂ ਵੱਡਾ ਬਲਾਕ ਆ। ਸਭ ਤੋਂ ਵੱਧ ਜਿਹੜੇ ਪਿੰਡ ਆ ਉਹ ਇਸ ਬਲਾਕ 'ਚ ਹੀ ਪੈਂਦੇ ਆ, ਜਿਸ ਕਰਕੇ ਦੂਜੇ ਬਲਾਕਾਂ ਨਾਲੋਂ ਸਾਨੂੰ ਵੱਧ ਕੰਮ ਕਰਨਾ ਪਿਆ ਤੇ ਸਾਡੇ ਬਲਾਕ ਦੇ ਵਿੱਚ ਕੋਈ ਹੰਗਾਮਾ ਨਹੀਂ ਹੋਇਆ। ਇਹ ਮੇਰਾ ਦਾਅਵਾ ਤੇ ਚੈਲੰਜ ਹੈ।
ਤਾਂ ਜਿਹੜੇ ਲੋਕ ਆ ਰਹੇ ਨੇ ਇੱਥੇ NOC ਲੈਣ ਜਾਂ ਫਿਰ ਚੁੱਲ੍ਹਾ ਟੈਕਸ, ਉਹ ਸੰਤੁਸ਼ਟ ਹੋ ਕੇ ਜਾ ਰਹੇ ਨੇ ਕਿ ਸਾਨੂੰ ਸਹੀ ਤਰੀਕੇ ਨਾਲ ਪਾਰਸ ਬਿਨਾਂ ਪੱਖਪਾਤ ਕੀਤੇ ਸਾਨੂੰ ਸਾਡੇ ਕੰਮ ਹੋ ਰਹੇ ਨੇ ਇੱਥੇ?
ਬਾਈ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਤੁਸੀਂ ਆਪ ਬਾਹਰ ਜਾ ਕੇ ਉਹਨਾਂ ਤੋਂ ਲਓ, ਪੁੱਛੋ। ਜੇ ਤੁਹਾਨੂੰ ਇੱਕ ਵੀ ਬੰਦਾ ਕਹਿ ਜੇ, ਕੋਈ ਵੀ ਸਿਆਸੀ ਪਾਰਟੀ ਦਾ ਕੋਈ ਆਗੂ ਕਹਿ ਜੇ ਵੀ ਲੁਧਿਆਣਾ 2 ਦੇ ਵਿੱਚੋਂ ਅਸੀਂ NOC ਤੋਂ ਬਿਨਾਂ ਜਾਂ ਚੁੱਲ੍ਹੇ ਟੈਕਸ ਤੋਂ ਬਿਨਾਂ ਮਤਲਬ ਮੁੜੇ ਆ, ਤੇ ਜੋ ਮਰਜ਼ੀ ਤੁਸੀਂ ਸਾਨੂੰ ਕਹਿ ਦਿਓ, ਕਿਉਂਕਿ ਸਾਨੂੰ ਵੈਸੇ ਮੇਨ ਆਪਦਾ ਹੁੰਦਾ ਆਪਣੇ ਹਲਕਾ ਇੰਚਾਰਜ ਦਾ ਜੀ, ਸਰਕਾਰ ਦਾ। ਸਾਨੂੰ ਸਾਡੇ ਜਿਹੜੇ ਮੰਤਰੀ ਸਾਹਿਬ ਆ ਨਵੇਂ ਬਣੇ ਆ, ਮੁੰਡੀਆ ਸਾਹਿਬ ਜਿਹੜੇ ਕਿ ਮਾਲ ਮੰਤਰੀ ਆ, ਉਹਨਾਂ ਵੱਲੋਂ ਮੈਨੂੰ ਪਹਿਲੇ ਦਿਨ ਹੀ ਇਹ ਕਿਹਾ ਗਿਆ ਸੀ ਵੀ ਕਾਕਾ, ਕਿਸੇ ਨਾਲ ਧੱਕਾ ਨਾ ਹੋਵੇ, ਹਰ ਇੱਕ ਨੂੰ NOC ਦੇਣਾ ਔਰ ਹਰ ਇੱਕ ਨੂੰ ਚੁੱਲ੍ਹਾ ਟੈਕਸ ਦੇਣਾ। ਤੇ ਉਹਦੇ ਨਾਲ ਨਾਲ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਔਰ SDM ਸਾਹਿਬ, ADC ਸਾਹਿਬ ਔਰ DDPO madam, ਸਾਡੇ ਜਿਹੜੇ DDPO madam, ਉਹਨਾਂ ਵੱਲੋਂ ਵੀ ਸਖਤ ਹਦਾਇਤ ਸੀ ਵੀ ਕਿਸੇ ਨਾਲ ਧੱਕਾ ਨਾ ਹੋਵੇ, ਜਿਹਨੂੰ NOC ਜਾਇਜ਼ ਆ ਜਾਂ ਕਿਸੇ ਤੇ ਕੋਈ ਕਾਰਵਾਈ ਨਹੀਂ, ਕੋਈ ਧਾਰਾ 216 ਦੀ ਕਾਰਵਾਈ ਨਹੀਂ ਜਾਂ ਧਾਰਾ 7 ਜਾਂ 11 ਦਾ ਕੋਈ ਕੇਸ ਨਹੀਂ ਚੱਲਦਾ ਜਾਂ ਕਿਸੇ ਗੱਲ ਕੋਈ ਨਹੀਂ ਰਿਕਵਰੀ ਜਾਂ ਪੰਚਾਇਤੀ ਸ਼ਾਮਲਾਟ ਜ਼ਮੀਨ ਤੇ ਕਿਸੇ ਦਾ ਨਹੀਂ ਨਜਾਇਜ਼ ਕਬਜ਼ਾ, ਉਹਨਾਂ ਨੂੰ ਦੇ ਦਿਓ। ਜੇਕਰ ਇਹਨਾਂ ਦੇ ਵਿੱਚ ਕਿਸੇ ਦੇ ਕੋਈ ਵਿੱਚ 216 ਦੀ ਕਾਰਵਾਈ ਚੱਲਦੀ ਆ ਜਾਂ ਧਾਰਾ 7 ਜਾਂ 11 ਦੀ ਚੱਲਦੀ ਆ, ਅਸੀਂ ਉਹਨਾਂ ਨੂੰ ਨਹੀਂ ਦੇ ਸਕਦੇ। ਉਹ ਸਾਡੀ ਮਜਬੂਰੀ ਹੈ। ਉਹ ਉਹਨਾਂ ਨੂੰ ਵੀ ਪਤਾ, ਸਾਡੇ ਕੋਲੇ ਆਉਂਦੇ ਹੀ ਨਹੀਂ ਉਹ ਜਿਨ੍ਹਾਂ ਨੂੰ ਮਤਲਬ ਜਿਨ੍ਹਾਂ ਨੇ ਸਾਤੋਂ ਮਤਲਬ ਜਿਨ੍ਹਾਂ ਵੱਲ ਕੋਈ ਪੰਚਾਇਤ ਦਾ ਕੋਈ ਰਿਕਵਰੀ ਨਿਕਲਦੀ ਆ ਜਾਂ ਪੰਚਾਇਤ ਦਾ ਕੋਈ ਕਬਜ਼ਾ ਸ਼ਾਮਲਾਟ ਜ਼ਮੀਨ ਤੇ ਕੀਤਾ, ਉਹ ਵੈਸੇ ਹੀ ਨਹੀਂ ਸਾਡੇ ਕੋਲੇ ਆਏ, ਉਹਨਾਂ ਨੂੰ ਪਤਾ ਵੀ ਮਿਲਣਾ ਨਹੀਂ। ਤੇ ਇਸ ਕਰਕੇ ਅਸੀਂ 4100 ਦੇ ਲਗਭਗ NOC ਜਿਹੜੇ ਅੱਜ ਤੱਕ ਜਾਰੀ ਕਰ ਚੁੱਕੇ ਹਾਂ ਤੇ ਮੈਨੂੰ ਲੱਗਦਾ ਨਹੀਂ ਵੀ ਹੁਣ ਤਾਂ ਕੋਈ ਇੱਕਾ ਦੁੱਕਾ ਆਉਂਦੇ ਆ, ਅਸੀਂ ਉਹਨਾਂ ਨੂੰ ਵੀ ਨਹੀਂ ਮੋੜਦੇ ਤੇ ਉਹਨਾਂ ਨੂੰ ਵੀ ਦੇਈ ਜਾਂਦੇ ਹਾਂ।
ਅੱਜ ਆਖਰੀ ਦਿਨ ਹੈ, ਅੱਜ ਆਖਰੀ ਦਿਨ ਦੇ ਵਿੱਚ ਨੁਮਾਇੰਦਿਆਂ ਦਾ ਕੀ ਰੁਝਾਨ ਹੈ?
ਦੇਖੋ, ਅੱਜ ਆਖਰੀ ਦਿਨ ਦੇ ਵਿੱਚ ਸਾਡੇ ਕੋਲ ਤਕਰੀਬਨ NOC ਦੇ 50 ਕੁ ਕੇਸ ਆਏ ਆ, 50 ਕੁ ਵਿਅਕਤੀ ਆਏ ਆ ਸਾਡੇ ਕੋਲ NOC ਲੈਣ, ਤੇ ਅਸੀਂ ਉਹਨਾਂ ਨੂੰ ਤਕਰੀਬਨ 1 ਵਜੇ ਤੱਕ ਸਾਰੇ ਦੇ ਦਿੱਤੇ ਆ। ਔਰ ਚੁੱਲ੍ਹਾ ਟੈਕਸ ਆ, ਉਹ ਵੀ ਸਾਡਾ ਕੰਮ ਖਤਮ ਹੋ ਗਿਆ। ਯਾਨੀ ਸਾਡੇ ਬਲਾਕ ਵੱਲੋਂ ਤਕਰੀਬਨ ਸਾਰਾ ਕੰਮ 100% ਕਲੀਅਰ ਹੋ ਗਿਆ ਜੀ। ਹੁਣ ਕੋਈ ਵੀ ਬੈਕਲਾਗ ਸਾਡੇ ਕੋਲੇ ਹੈ ਨਹੀਂਗਾ, ਅਸੀਂ ਸਾਰਾ ਕਲੀਅਰ ਕਰ ਚੁੱਕੇ ਹਾਂ। ਬਾਕੀ ਤੁਸੀਂ ਦਫ਼ਤਰ ਦੇ ਵਿੱਚ ਆਪ ਜਾ ਕੇ ਪੁੱਛ ਸਕਦੇ ਆ, ਜੋ ਵੀ ਦਫ਼ਤਰ ਦੇ ਵਿੱਚ ਤੁਹਾਨੂੰ ਕੋਈ ਬਾਹਰੋਂ ਜਨਤਾ ਜਿਹੜੀ ਆਈ ਆ ਮਿਲਦੀ ਆ। ਤਾਂ ਸਾਡਾ ਦਾਅਵਾ, ਤੁਹਾਨੂੰ ਮੈਂ ਬਾਰ-ਬਾਰ ਇਹੀ ਕਹਿਣਾ ਵੀ ਸਾਡੇ ਦਫ਼ਤਰ ਵਿੱਚ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ ਤੇ ਸਾਡਾ ਇਹ ਜਿਹਾ ਦਾਅਵਾ ਤੇ ਚੈਲੰਜ ਹੈ ਜੀ।
ਸੋ ਬਿਲਕੁਲ ਇਹ ਸਨ BDPO ਲੁਧਿਆਣਾ ਬਲਾਕ 2 ਦੇ ਬਲਜੀਤ ਸਿੰਘ ਬੱਗਾ ਜੀ, ਜਿਨ੍ਹਾਂ ਦੇ ਵੱਲੋਂ ਚੈਲੰਜ ਕੀਤਾ ਜਾ ਰਿਹਾ ਹੈ ਕਿ ਜਿੱਥੇ ਦੇਖਣ ਨੂੰ ਮਿਲ ਰਿਹਾ ਹੈ ਕਿ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਵੱਖ-ਵੱਖ ਬਲਾਕਾਂ ਦੇ ਵਿੱਚੋਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਹੰਗਾਮੇ ਦੀਆਂ, ਐਨਓਸੀਆਂ ਨਹੀਂ ਦਿੱਤੀਆਂ ਜਾ ਰਹੀਆਂ, ਚੁੱਲ੍ਹੇ ਟੈਕਸ ਨਹੀਂ ਦਿੱਤੇ ਜਾ ਰਹੇ, ਪਰ ਉੱਥੇ ਹੀ BDPO Baljit Singh Bagga ਦੇ ਵੱਲੋਂ ਸਾਫ਼ ਤੌਰ ਤੇ ਚੈਲੰਜ ਕੀਤਾ ਜਾ ਰਿਹਾ ਕਿ ਕੋਈ ਇੱਕ ਵਿਅਕਤੀ ਆ ਕੇ ਕਹਿ ਦੇਵੇ ਕਿ ਸਾਨੂੰ ਕੋਈ ਪਰੇਸ਼ਾਨੀ ਹੋਈ ਹੈ ਜਾਂ ਫਿਰ ਸਾਨੂੰ ਐਨਓਸੀ ਨਹੀਂ ਮਿਲੀ ਜਾਂ ਫਿਰ ਸਾਨੂੰ ਚੁੱਲ੍ਹਾ ਟੈਕਸ ਨਹੀਂ ਮਿਲਿਆ, ਤਾਂ ਤਕਰੀਬਨ ਉਹ ਆਪਣਾ ਬਲਾਕ ਹੈ ਜਿਹੜਾ ਕਿ ਮੁਕੰਮਲ ਕਰ ਚੁੱਕੇ ਨੇ। ਤਾਂ ਬਿਨਾਂ ਕਿਸੇ ਖੱਜਲ ਖੁਆਰੀ ਤੇ ਬਿਨਾਂ ਕਿਸੇ ਦੀ ਪਰੇਸ਼ਾਨੀ ਤੋਂ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ ਅੱਜ ਦੇ ਦਿਨ ਦੇ ਵਿੱਚ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪਿਛਲੇ ਕੁਝ ਦਿਨਾਂ ਤੋਂ ਜਦੋਂ ਤੋਂ ਪੰਚਾਇਤੀ ਚੋਣਾਂ ਦਾ ਆਗਾਜ਼ ਹੋਇਆ ਸੀ, ਤਾਂ ਉਦੋਂ ਤੋਂ ਹੀ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਵਿਰੋਧੀ ਧਿਰ ਦੇ ਨੁਮਾਇੰਦੇ ਨੇ ਉਹ ਵੀ ਇਲਜ਼ਾਮ ਲਾ ਰਹੇ ਸੱਤਾਧਾਰੀ ਪਾਰਟੀ ਤੇ, ਪਰ BDPO Baljit Singh ਦੇ ਵੱਲੋਂ ਸਾਫ਼ ਕੀਤਾ ਗਿਆ ਕਿ ਸਾਨੂੰ ਸਰਕਾਰ ਦੇ ਵੱਲੋਂ ਨਾ ਤਾਂ ਕੋਈ ਪ੍ਰੈਸ਼ਰ ਹੈ ਔਰ ਨਾ ਹੀ ਕੋਈ ਅਜਿਹਾ ਕਿਹਾ ਗਿਆ। ਸਾਨੂੰ ਸਾਫ਼ ਤੌਰ ਤੇ ਕਿਹਾ ਕਿ ਜਿਹੜੀ ਮਰਜ਼ੀ ਪਾਰਟੀ ਦੇ ਨੁਮਾਇੰਦੇ ਹੋਣ ਤਾਂ ਹਰ ਇੱਕ ਨੂੰ ਉਸ ਦੀ ਬਣਦੀ ਐਨਓਸੀ ਅਤੇ ਚੁੱਲ੍ਹਾ ਟੈਕਸ ਜਿਹੜਾ ਕਿ ਦਿੱਤਾ ਜਾਵੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।